ਭਾਈ ਗੁਰਦੇਵ ਸਿੰਘ ਕਾਉਂਕੇ ਦਾ ਇੱਕ ਜਨਵਰੀ ਨੂੰ ਜਿਹੜਾ AKAL TAKHAT ਸਾਹਿਬ ਸਨਮੁਖ ਜਿਹੜਾ ਭੋਗ ਪਾਇਆ ਗਿਆ, ਕੀ ਉਸ ਤੋਂ ਬਾਅਦ ਮੰਨਦੇ ਹੋ ਭੋਗ ਪਾਉਣ ਨਾਲ SGPC ਨੇ ਆਪਣਾ ਫਰਜ਼ ਅਦਾ ਕਰਤਾ ਜਾਂ ਕੋਈ ਅੱਗੇ ਵੀ ਰਣਨੀਤੀ ਜਿਹੜੀ ਹੈ ਤੁਹਾਡੀ?
ਨਹੀਂ, ਦੇਖੋ, ਉਹਦੇ ਲਈ ਪੰਜ ਮੈਂਬਰੀ ਕਮੇਟੀ ਸ੍ਰੀ AKAL TAKHAT ਸਾਹਿਬ ਨੇ ਗਠਿਤ ਕੀਤੀ ਹੈਗੀ ਆ। ਸਰ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਆਦੇਸ਼ ਕੀਤਾ ਤੇ ਸ਼੍ਰੋਮਣੀ ਕਮੇਟੀ ਨੇ ਅੱਗੇ ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਆ, ਪੈਨਲ ਬਣਾਇਆ ਹੈਗਾ ਵਕੀਲਾਂ ਦਾ, ਤੇ ਉਹਦੇ ਲਈ ਕਾਨੂੰਨੀ ਚਾਰਜ ਲਈ ਜੋ ਵੀ ਹੈਗਾ, ਕਿਉਂਕਿ ਸਰਦਾਰ ਪੂਰਨ ਸਿੰਘ ਹੁੰਦਲ ਉਹਦੇ ਸੀਨੀਅਰ ਵਕੀਲ ਨੇ ਸੁਪਰੀਮ ਕੋਰਟ, ਹਾਈ ਕੋਰਟ ਦੇ, ਤੇ ਉਹਨਾਂ ਦੇ ਨਾਲ ਬਾਕੀ ਵਕੀਲ ਸਾਹਿਬਾਨ ਨੇ, ਤੇ ਮੈਂ ਸਮਝਦਾ ਕਿ ਇਹ ਲੜਾਈ ਜਿਹੜੀ ਹੈਗੀ ਆ ਇਹ ਕਾਨੂੰਨੀ ਪੱਖ ਤੋਂ ਲੜੀ ਜਾਣੀ ਆ ਤੇ ਉਹ ਅਸੀਂ ਲੜਾਂਗੇ। ਸ਼੍ਰੋਮਣੀ ਕਮੇਟੀ ਨਾ ਅੱਗੇ ਪਿੱਛੇ ਹਟੀ ਹੈ ਤੇ ਨਾ ਹੁਣ ਹਟਣ ਵਾਲੀ ਆ। ਬਾਕੀ ਇਹ ਆ ਵੀ ਇਹਦੇ ਉੱਤੇ ਅੱਜ ਦੀ ਤਰੀਕ ਵਿੱਚ ਰਾਜਨੀਤੀ ਹੋ ਰਹੀ ਆ। ਜਿਹੜੇ ਲੋਕ ਜ਼ਿਆਦਾ ਰੌਲਾ ਪਾ ਰਹੇ ਨੇ, ਆਪਣੇ ਆਪ ਨੂੰ ਵੱਡੇ ਪੰਥਕ ਦੱਸ ਰਹੇ ਨੇ, ਉਹ ਇਹ ਦੱਸਣਾ ਤਾਂ ਸਹੀ ਵੀ ਹਜੇ ਤੱਕ ਉਹਨਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਅਗਲੇ ਕਦਮ ਕੀ ਸੀਗੇ, ਤਾਂ ਉਹਨਾਂ ਨੇ ਹਜੇ ਤੱਕ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਬਰਸੀ ਆਪਣੇ ਪੱਧਰ ਤੇ ਕਿੰਨੀ ਕੁ ਮਨਾਈ ਆ। ਮੈਨੂੰ ਯਾਦ ਆ ਕਿ ਕਿਉਂਕਿ ਉਹ ਪਰਿਵਾਰ ਹਰੇ ਹਰੇਕ ਸਾਲ ਬਰਸੀ ਮਨਾਉਂਦਾ ਤੇ ਮੈਨੂੰ ਵੀ ਇੱਕ ਦੋ ਵਾਰ ਸਮਾਂ ਮਿਲਿਆ ਉੱਥੇ ਜਾਣ ਦਾ, ਤੇ ਭਾਈ ਗੁਰਚਰਨ ਸਿੰਘ ਗਰੇਵਾਲ ਜਿਹੜੇ ਉਸ ਪਰਿਵਾਰ ਉੱਥੇ, ਕਿਉਂਕਿ ਉਹਨਾਂ ਦੇ ਹਲਕੇ 'ਚ ਪੈਂਦਾ, ਤੇ ਬਹੁਤ ਵਾਰ ਮੈਂ ਉਹਨਾਂ ਨੂੰ ਕਹੀ ਕਿ ਪ੍ਰੋਗਰਾਮ ਹੋਣਾ ਪਹਿਲੀ ਜਨਵਰੀ, ਤਾਂ ਮੈਂ ਉਹਨਾਂ ਨੂੰ ਕਹਿਣਾ ਕਿ ਆਪਾਂ ਇਸ ਇਸ ਦਿਨ ਤੁਸੀਂ ਉੱਥੇ ਆਇਓ, ਤਾਂ ਉਹਨਾਂ ਨੇ ਕਹਿਣਾ ਨਹੀਂ, ਮੈਂ ਨਹੀਂ ਆ ਸਕਦਾ ਕਿਉਂਕਿ ਜਥੇਦਾਰ ਸਾਹਿਬ ਦੀ ਬਰਸੀ ਹੈ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਨੂੰ, ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਪਹਿਲਾਂ ਹੀ ਅਜਾਇਬ ਘਰ ਵਿੱਚ ਲਾ ਦਿੱਤੀ ਸੀ, ਤੇ ਹੁਣ ਜਿਹੜੇ ਲੋਕ ਰੌਲਾ ਪਾ ਰਹੇ ਨੇ ਉਹ ਮਹਿਜ ਇੱਕ ਰਾਜਨੀਤੀ ਕਰ ਰਹੇ ਨੇ, ਉਹਨਾਂ ਦਾ ਕੋਈ ਪੰਥਕ ਹਿੱਤ ਨਹੀਂ।
ਪਰ ਇਹ ਵੀ ਕਿਤੇ ਨਾ ਕਿਤੇ ਸਵਾਲ ਜਿਹੜਾ ਆਉਂਦਾ ਕਿ ਪੈਂਤੀ ਸਾਲ ਬਾਅਦ, ਚੌਂਤੀ ਪੈਂਤੀ ਸਾਲ ਬਾਅਦ ਹੀ ਕਿਉਂ ਸ਼੍ਰੋਮਣੀ ਕਮੇਟੀ ਨੂੰ ਬਰਸੀ ਦਾ ਯਾਦ ਆਇਆ?
ਦੇਖੋ, ਇਹ ਗੱਲ ਨਹੀਂ ਹੈਗੀ, ਬਰਸੀ ਦਾ ਜਿਹੜਾ ਮਨਾਉਣ ਦੀ ਗੱਲ ਹੈਗੀ ਆ, ਕਿਉਂਕਿ ਹੁਣ ਇਹ ਮੁੱਦਾ ਦੁਬਾਰਾ ਉਭਾਰਿਆ ਗਿਆ, ਇੱਕ ਸ਼ਰਾਰਤ ਦੇ ਤਹਿਤ ਉਭਾਰਿਆ ਗਿਆ।
ਹੂੰ
ਜਿਹੜੀ ਜਿਹੜੀ ਹਿਊਮਨ ਰਾਈਟਸ ਨੇ ਇਹ ਜਿਹੜੀ ਅੱਜ ਰਿਪੋਰਟ ਹੈਗੀ ਆ, ਉਹ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਵਿੱਚ ਆ ਕੇ ਉਹ ਉਸ ਰਿਪੋਰਟ 'ਚ ਜਿਹੜੀ ਹੈਗੀ AKAL TAKHAT ਸਾਹਿਬ ਦੇ ਉੱਤੇ ਆ ਕੇ ਰਿਪੋਰਟ ਦਿੰਦੇ ਹੈਗੇ ਆ, ਤੇ ਇੰਨੇ ਪੀਰੀਅਡ ਦੇ ਵਿੱਚ ਮਤਲਬ ਉਹਨਾਂ ਨੂੰ ਇਸ ਗੱਲ ਲਈ ਕਦੇ ਚੇਤਾ ਹੀ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਨੇ ਤੇ ਉਹ ਉਹਨਾਂ ਦੀ ਸ਼ਹਾਦਤ ਲਈ ਜਾਂ ਉਹਨਾਂ ਲਈ ਜਿਹੜੇ ਦੋਸ਼ੀ ਲੋਕ ਨੇ ਉਹਨਾਂ ਲਈ ਅੱਗੇ ਕੋਈ ਕਾਰਵਾਈ ਕਰਨੀ ਆ। ਤੇ ਮੈਂ ਅੱਗੇ ਵੀ ਬੇਨਤੀ ਕੀਤੀ, ਹਮੇਸ਼ਾ ਵਰਤਾਂਤ ਸਦਾ ਜਾਂਦਾ, ਹਰ ਗੱਲ ਨੂੰ ਤਾਰਪੀਡੋ ਕਰ ਦਿੱਤਾ ਜਾਂਦਾ ਹੈਗਾ, ਤੇ ਉਹਦੇ ਬਾਰੇ ਤੁਸੀਂ ਮੈਂ ਚੈਨਲਾਂ ਤੇ ਸਾਰੇ ਤੇ ਦੇਖਿਆ ਕਿ ਕੀ ਕੁਝ ਹੋਇਆ ਜੀ। ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜੀ ਹੈਗੀ ਆ ਉਹ ਰਿਪੋਰਟ ਤਿਵਾੜੀ ਸਾਹਿਬ ਦੀ ਉਹ ਸਰਕਾਰ ਕੋਲ ਸਬਮਿਟ ਹੁੰਦੀ ਆ, ਤੇ ਦੋ ਹਜ਼ਾਰ ਸਨ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਉਹ ਹਾਈ ਕੋਰਟ ਦੇ ਵਿੱਚ ਚੱਲ ਜਾਂਦੇ ਨੇ ਤੇ ਨੇ ਸੀਬੀਆਈ ਨੂੰ ਜਾਂਚ ਦੇਣ ਦੀ ਗੱਲ ਕਰਦੇ ਨੇ। ਹਮੇਸ਼ਾ ਹੀ ਇੱਦਾਂ ਹੋਇਆ, ਤੇ ਉਸ ਕਰਕੇ ਜਦੋਂ ਕੋਈ ਮੁੱਦਾ ਹੁੰਦਾ ਉਹ ਤਾਰਪੀਡੋ ਹੋ ਜਾਂਦਾ ਤੇ ਫਿਰ ਉਹ ਜਿਹੜਾ ਉਹ ਮੁੱਦਾ ਬਣ ਕੇ ਰਹਿ ਜਾਂਦਾ। ਫਿਰ ਜਦੋਂ ਸਮਾਂ ਬਣਦਾ ਆ ਉਦੋਂ ਉਹਨੂੰ ਆਪਣੇ ਹਿੱਤਾਂ ਵਿੱਚ ਵਰਤਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।